ਸਸ਼ਿਕਾ ਤੁਸੀਂ ਦੇਖ ਰਹੇ ਹੋ 247 ਪੰਜਾਬ ਐਪੀ ਗੁਰਮੀਤ ਸਿੰਘ ਮੀਥੇਰ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਤੇ ਵਰਨਾ ਖੇਤਰ ਦੇ ਪੰਜਾਬ ਦੇ ਵਿਕਾਸ ਕਾਰਜਾਂ ਦੀ ਸراہਨਾ ਕੀਤੀ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਥੇਰ ਵੱਲੋਂ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ ਤੇ ਕਿਹਾ ਕਿ ਪੰਜਾਬ ਸਰਕਾਰ ਵਰਨਾ ਏਰੀਆ ਚ ਕਾਫੀ ਜ਼ਿਆਦਾ ਵਿਕਾਸ ਕਾਰਜ ਕੀਤਾ ਗਿਆ ਹੈ ਤੇ ਸੱਤਾ ਤੇ ਪਾਰਟੀ ਨੂੰ ਹੀ ਜਿੱਤਵਾਉਣ ਦਾ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਹੋਵੇਗਾ। ਦੇਖੋ ਜੀ ਬਹੁਤ ਵਧੀਆ ਜਿਹੜਾ ਮਾਹੌਲ ਹੈ ਵਿਜਿਪਖਰ ਦੀ ਵਾਲੀ ਦੇ ਵਿੱਚ ਤੇ ਡਿਵੈਲਪਮੈਂਟ ਦੇ ਨਾਮ ਤੇ ਵਿਕਾਸ ਦੇ ਨਾਮ ਤੋਂ ਲੋਕ ਪਾਰਟੀ ਵੱਲ ਤੋਂ ਹੀ ਉੱਪਰ ਉੱਠੀ ਜਿਹੜੀਆਂ ਵੋਟਾਂ ਨੇ ਉਹ ਪਾ ਰਹੀਆਂ ਕਿਉਂਕਿ ਲੋਕ ਇਸ ਗੱਲ ਨੂੰ ਸਮਝਦੇ ਆ ਕਿ ਜਿਨੂੰ ਵੋਟਾਂ ਪਾਉਣੀਆਂ ਤੇ ਮੈਨੂੰ ਵੀ ਕੋਈ ਸਿੱਟਣ ਵਾਲੀ ਗੱਲ ਆ ਕਿਉਂਕਿ ਉਹਨਾਂ ਦਾ ਇੱਕੋ ਗੱਲ ਕਹਿਨੀ ਹੈ ਵੀ ਸਾਡੀ ਕਿਹੜਾ ਸਰਕਾਰ ਅਸੀਂ ਚਰੀ ਲੋਕ ਜੀ ਦੀ ਸਰਕਾਰ ਹੈ ਜਿਹੜਾ ਬਰਨਾਲੀ ਡਿਵੈਲਪਮੈਂਟ ਕਰਾ ਸਕਦਾ ਵਿਕਾਸ ਕਰਵਾ ਸਕਦਾ ਲੋਕ ਉਸੇ ਦਾ ਸਾਥ ਹੈ ਜਿਹੜਾ ਉਹ ਦੇਣਗੇ ਕਿਉਂਕਿ ਲੋਕਾਂ ਨੇ ਪਿਛਲੇ 35 ਸਾਲੇ ਸੰਤਾਪ ਹੋ ਗਿਆ 35 ਸਾਲ ਜਦੋਂ ਆਮ ਆਦਮੀ ਪਾਰਟੀ ਸਰਕਾਰ ਚ ਰਹੀ ਤਾਂ ਸੈਂਕੜੇ ਕੰਮ ਹੈ ਜਿਹੜੇ ਉਹ ਸ਼ਹਿਰ ਚ ਪਿੰਡਾਂ ਦੇ ਵਿੱਚ ਹੋਇਆ तकरीबन 600 ਕਰੋੜ ਰੁਪਇਆ ਬਰਨਾਲੇ ਜ਼ਿਲ੍ਹੇ ਚ ਪਹਿਲੀ ਵਾਰ ਹੈ ਵੀ ਕਿਸੇ ਸਰਕਾਰ ਨੇ ਦਿੱਤਾ 300 ਕਰੋੜ ਰੁਪਇਆ ਰਿਗੈਸ਼ਨ ਡਿਪਾਰਟਮੈਂਟ ਲਈ 80 ਕਰੋੜ ਰੁਪਏ ਸਾਡੇ ਵਾਟਰ ਸਪਲਾਈ ਤੇ ਜਿਹੜਾ ਸੀਵਰੇਜ ਲਈ ਦਿੱਤਾ ਤੇ ਪਿੰਡਾਂ ਦੇ ਵਿੱਚ 35 ਕਰੋੜ ਰੁਪਏ ਛੱਪਣਾ ਲਈ 60 ਕਰੋੜ ਰੁਪਏ ਸੜਕਾਂ ਲਈ ਲਾਇਬ੍ਰੇਰੀਆਂ ਲਈ ਪਿੰਡਾਂ ਦੀਆਂ ਗਲੀਆਂ ਨਾਲੀਆਂ ਲਈ ਹਸਪਤਾਲ ਲਈ 1-1 ਕਰੋੜ ਸੋ ਇਹ ਸਾਰੀਆਂ ਚੀਜ਼ਾਂ ਦੇ ਲੋਕਾਂ ਚਾਹਤਾਂ ਲੋਕ ਕਹਿੰਦੇ ਸਰਕਾਰ ਦਾ ਬੰਦਾ ਜਿੱਤੇ ਤਾਂ ਹੀ ਪੈਸੇ ਆਇਆ ਨਹੀਂ ਕਿਸੇ ਨੇ ਇੱਥੇ 600 ਰੁਪਏ ਨਹੀਂ ਸੀ ਦੇਣਾ 600 ਕਰੋੜ ਤਾਂ ਦੂਰ ਦੀ ਗੱਲ ਹੈ ਸੋ ਲੋਕਾਂ ਨੂੰ ਪਤਾ ਵੀ ਹਜੇ بڑے ਕੰਮ ਹੋਗੇ بڑے ਰਹਿੰਦੇ ਆ ਇਸ ਲਈ ਰਹਿੰਦੇ ਕੰਮ ਕਰਾਉਣ ਲਈ ਵੀ ਲੋਕ ਜਿਹੜੇ ਆ ਬਰਨਾਲੇ ਦੇ ਉਹ ਪਾਰਟੀ ਵਾਈ ਚੁੱਕ-ਚੁੱਕ ਕੇ ਜਿਵੇਂ ਸਰ ਆਮ ਆਦਮੀ ਪਾਰਟੀ ਦਾ ਸਾਥ ਆਮ ਆਦਮੀ ਪਾਰਟੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਗੜ ਕੇ ਆ ਜਾਂਦਾ ਬਰਨਾਲਾ ਨੂੰ ਲੱਗਦਾ ਵੀ ਇਹ ਗੜ ਇਸ ਤਾਈ ਕੰਮ ਰਹੇਗਾ 100% ਜੀ ਇਸੇ ਤਰ੍ਹਾਂ ਕੰਮ ਰਹੇਗਾ ਇਹ ਵੱਡੀ ਲੀਡ ਜਿਹੜੀ ਰਹੇਗੀ ਸਰ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ 247 ਪੰਜਾਬ ਐਤਿਕ ਗੁਰਮੀਤ ਸਿੰਘ ਮੀਤ ਹੈਵ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਤੇ ਵਰਨਾ ਖੇਤਰ ਚ ਪੰਜਾਬ ਦੇ ਵਿਕਾਸ ਕਾਰਜਾਂ ਦੀ ਸਰਾਹਨਾ ਕੀਤੀ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤਿਹਰ ਵੱਲੋਂ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ ਤੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਵਰਨਾ ਏਰੀਆ 'ਚ ਕਾਫੀ ਜ਼ਿਆਦਾ ਵਿਕਾਸ ਕਾਰਜ ਕੀਤਾ ਗਿਆ ਹੈ ਤੇ ਸੱਤਾ ਤੇ ਪਾਰਟੀ ਨੂੰ ਹੀ ਜਿੱਤਵਾਉਣ ਦਾ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਹੋਵੇਗਾ। ਦੇਖੋ ਜੀ ਬਹੁਤ ਵਧੀਆ ਜਿਹੜਾ ਮਾਹੌਲ ਹੈ ਵਿਜਿਪਖੜੀ ਵਾਲੀ ਦੇ ਵਿੱਚ ਤੇ ਡਿਵੈਲਪਮੈਂਟ ਦੇ ਨਾਮ ਤੇ ਵਿਕਾਸ ਦੇ ਨਾਮ ਤੋਂ ਲੋਕ ਪਾਰਟੀ ਵੱਲ ਤੋਂ ਹੀ ਉੱਪਰ ਉੱਠੀ। ਜਿਹੜੀਆਂ ਵੋਟਾਂ ਨੇ ਉਹ ਪਾ ਰਿਹਾ ਕਿਉਂਕਿ ਲੋਕ ਇਸ ਗੱਲ ਨੂੰ ਸਮਝਦੇ ਆ ਕਿ ਜਿਹਨੇ ਵੋਟਾਂ ਪਾਉਣੀਆਂ ਤੇ ਇਹ ਮਨੁੱਖੀ ਸਿੱਟਣ ਵਾਲੀ ਗੱਲ ਆ ਕਿਉਂਕਿ ਉਹਨਾਂ ਦਾ ਇੱਕੋ ਗੱਲ ਕਹਿਨੀ ਆ ਵੀ ਸਾਡੀ ਕਿਹੜਾ ਸਰਕਾਰ ਆ ਸੀ ਚਰੀ ਉਹ ਲੋਕ ਜੀ ਦੀ ਸਰਕਾਰ ਆ ਜਿਹੜਾ ਬਰਨਾਲੇ ਦੀ ਡਿਵੈਲਪਮੈਂਟ ਕਰਾ ਸਕਦਾ ਵਿਕਾਸ ਕਰਵਾ ਸਕਦਾ ਲੋਕ ਉਸੇ ਦਾ ਸਾਥ ਹੈ ਜਿਹੜਾ ਉਹ ਦੇਣਗੇ ਕਿਉਂਕਿ ਲੋਕਾਂ ਨੇ ਪਿਛਲੇ 35 ਸਾਲੇ ਸੰਤਾਪ ਹੋ ਗਿਆ 22 ਸਾਲ ਜਦੋਂ ਮਣਦੀ ਆਮ ਆਦਮੀ ਪਾਰਟੀ ਸਰਕਾਰ ਚ ਰਹੀ ਤਾਂ ਸੈਂਕੜੇ ਕੰਮ ਆ ਜਿਹੜੇ ਉਹ ਸ਼ਹਿਰ ਚ ਪਿੰਡਾਂ ਦੇ ਵਿੱਚ ਹੋਇਆ तकरीबन 600 ਕਰੋੜ ਰੁਪਇਆ ਬਰਨਾਲੇ ਜ਼ਿਲ੍ਹੇ ਚ ਪਹਿਲੀ ਵਾਰ ਹੈ ਵੀ ਕਿਸੇ ਸਰਕਾਰ ਨੇ ਦਿੱਤਾ 300 ਕਰੋੜ ਰੁਪਏ ਰਿਹਾਇਸ਼ ਡਿਪਾਰਟਮੈਂਟ ਲਈ 86 ਕਰੋੜ ਰੁਪਏ ਸਾਡੇ ਵਾਟਰ ਸਪਲਾਈ ਤੇ ਜਿਹੜਾ ਸੀਵਰੇਜ ਲਈ ਦਿੱਤਾ ਤੇ ਪਿੰਡਾਂ ਦੇ ਵਿੱਚ 35 ਕਰੋੜ ਰੁਪਏ ਛੱਪਣਾ ਲਈ 60 ਕਰੋੜ ਰੁਪਏ ਸੜਕਾਂ ਲਈ ਲਾਇਬ੍ਰੇਰੀਆਂ ਲਈ ਪਿੰਡਾਂ ਦੀਆਂ ਗਲੀਆਂ ਨਾਲੀਆਂ ਲਈ ਹਸਪਤਾਲ ਲਈ 1-1 ਕਰੋੜ ਸੋ ਇਹ ਸਾਰੀਆਂ ਚੀਜ਼ਾਂ ਦੇ ਲੋਕਾਂ ਚਾਹਤਾਂ ਲੋਕ ਕਹਿੰਦੇ ਸਰਕਾਰ ਦਾ ਬੰਦਾ ਜਿੱਤੇ ਤਾਂ ਹੀ ਪੈਸੇ ਆਇਆ ਨਹੀਂ ਕਿਸੇ ਨੇ ਇੱਥੇ 600 ਰੁਪਏ ਨਹੀਂ ਸੀ ਦੇਣਾ 300 ਕਰੋੜ ਤਾਂ ਦੂਰ ਦੀ ਗੱਲ ਹੈ ਸੋ ਲੋਕਾਂ ਨੂੰ ਪਤਾ ਵੀ ਹਜੇ بڑے ਕੰਮ ਹੋ ਗਏ ਬੜੇ ਰਹਿੰਦੇ ਆ ਇਸ ਲਈ ਰਹਿੰਦੇ ਕੰਮ ਕਰਾਉਣ ਲਈ ਵੀ ਲੋਕ ਜਿਹੜੇ ਆ ਬਰਨਾਲੇ ਦੇ ਉਹ ਪਾਰਟੀ ਵਾਈ ਚੁੱਕ-ਚੁੱਕ ਕੇ ਆਮ ਆਦਮੀ ਪਾਰਟੀ ਦਾ ਸਾਥ ਆਉਂਦੇ ਨੇ ਆਮ ਆਦਮੀ ਪਾਰਟੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਗੜ ਕੇ ਆ ਜਾਂਦਾ ਬਰਨਾਲਾ ਨੂੰ ਤੇ ਲੱਗਦਾ ਵੀ ਇਹ ਗੜ ਇਸ ਤਾਈ ਕੰਮ ਰਹੇਗਾ 100% ਜੀ ਇਸੇ ਤਰ੍ਹਾਂ ਕੰਮ ਰਹੇਗਾ ਇਹ ਵੱਡੀ ਲੀਡ ਜਿਹੜੀ ਰਹੇਗੀ ਸਰ ਜੀ